ਇਹ ਹੋਰ ਚਾਚਾ ਠੀਕ ਐ ਵਧੀਆ ਬਗਿਆ ਹਾਂ ਠੀਕ ਆ ਓਏ ਕੋਹ ਮੈਂ ਤਾਂ ਤੇਰੇ ਨਾਲੇ ਕੰਮ ਆਇਆ ਸੀ ਮਹਚਲ ਵਧੀਆ ਆਪਣਾ ਉਹ ਮੁੰਡੇ ਦਾ ਕਈ ਦੇ ਕੇਦਾ ਯਾਰ ਆਪਾਂ ਵਧੀਆ ਜਿਹੇ ਜਿਹੇ ਖਾਂਦੇ ਪੀਂਦੇ ਤੇ ਚੱਲ ਉਹਦਾ ਪੁੱਣ ਖੱਟ ਲਿਆ ਖੱਟ ਲਿਆ ਉਹਦਾ ਸਿਰੇ ਵਧੀਆ ਚੱਲ ਯਾਰ ਉਹਦਾ ਸਿਰੇ ਲਾਤਾ ਨਹੀਂ ਲੋਕੀ ਆਪਾਂ ਨੂੰ ਬੁਨਾਮੀ ਨਹੀਂ ਦੇ ਵੀ ਠਾਪੀ ਕੇ ਖਾ ਪੀ ਕੇ ਨਾਲੇ ਉਹਨੂੰ ਕੋਈ ਕਰਾਇਆ ਨਹੀਂ ਵਧੀਆ ਕੀਤਾ ਚੱਲਦਾ ਉਹਦਾ ਸਿਰੇ ਲਾ ਦੀ ਕੋਈ ਨਹੀਂ ਪੈਦਾ ਤੈਨੂੰ ਐਂ ਕਹਿੰਦਾ ਸੀ ਹਾਂ ਹੁਣ ਆਪਾਂ ਵੋਟਾਂ ਦਾ ਚੱਲਿਆ ਕਰਾਂਗੇ ਵਧੀਆ ਮੈਂ ਤਿਆਰ ਬਿਆਰ ਹੋ ਕੇ ਆਇਆ ਤੂੰ ਵੀ ਤਿਆਰ ਹੋ ਜਾ ਮੈਂ ਕਹਿੰਦਾ ਵੀ ਵੋਟਾਂ ਨਾਲ ਚੱਲਿਆ ਕਰਾਂਗੇ ਬੰਦਾ ਕੋਈ ਵਧੀਆ ਦੇਖ ਕੇ ਲੀਟਰ ਚੋਣੋ ਉਹ ਤੇਰਾ ਖਾਣ ਪੀਣ ਬਣਿਆ ਰਹੂ ਖਾਣ ਪੀਣ ਮਗਰ ਨਹੀਂ ਆਪਾਂ ਜਾਣਾ ਕਿਉਂ ਆਪਾਂ ਪਿੰਡ ਦੇ ਪ੍ਰਕਾਸ਼ ਤੇ ਪਾਣੀ ਦੀਆਂ ਨਿਕਾਸ ਖਾਤਰੀ ਚੰਗੇ ਕੰਮਾਂ ਖਾਤਰੀ ਕੋਈ ਲੀਟਰ ਚੋਣੋ ਗੱਲ ਵੀ ਤੇਰੀ ਸਹੀ ਆ ਯਾਰ ਜਿਹੜਾ ਕੰਮ ਕਰਦਾ ਹੈ ਜਿਹੜਾ ਵਿਕਾਸ ਕਰਦਾ ਹੈ ਵੀ ਉਹਦੇ ਨਾਲ ਤੁਰੋ ਹਨਾ ਚੰਗੇ ਬੰਦੇ ਨਾਲ ਚੰਗੇ ਬੰਦੇ ਨਾਲ ਫਿਰ ਚੰਗਾ ਬੰਦਾ ਆਪਾਂ ਦੇਖਦੇ ਆਪਾਂ ਨਿਗਾਹ ਮਾਰਦੇ ਆ ਵੀ ਕਿਹੜਾ ਕਿਹੜੇ ਲੀਡਰ ਨੇ ਵਿਕਾਸ ਕੀਤਾ ਕਿਹੜੇ ਨੇ ਕੀ ਕੀਤਾ ਹਾਂ ਵੀ ਕੀ ਕੰਮ ਹੋ ਰਹੇ ਨੇ ਹਾਂ ਹੁਣ ਤਾਂ ਫੋਟਮਾ ਦਾ ਹਰੇਕ ਲੀਡਰ ਨਾਲ ਪਾਈ ਹੁਣ ਤਾਂ ਹਰੇਕ ਸਰੂਪੇ ਦੀ ਜਾਂਦਾ ਹਾਂ ਆਪਾਂ ਹੁਣ ਉਹਦੇ ਨਾਲ ਨਾਲ ਹੀ ਤੁਰਾਂਗੇ ਜਿਹੜਾ ਲੀਡਰ ਵਿਕਾਸ ਕਰਦਾ ਆਪਣੇ ਪਿੰਡਾਂ ਦੇ ਪਾਣੀ ਦੇ ਚੰਗਾ ਦੇ ਜਿਹੜਾ ਚੰਗਾ ਬੰਦਾ ਚੰਗੀ ਸੋਚ ਰੱਖਦਾ ਹੈ ਆਪਾਂ दारू ਮੰਗਰ ਜਾਂ ਪੈਸੇ ਮੰਗਰ ਨਹੀਂ ਜਾਉਂਦਾ ਚਾਰ ਦਿਨਾਂ ਮਾਗਰੋ ਫਿਰ 5 7 ਚਿੱਤਰ ਨਹੀਂ ਬਾਈਕ ਨਾਲ ਆਪਾਂ ਸ਼ੁਰੂ ਆਪਣੇ ਪਿੰਡ ਤੋਂ ਕਰਦੇ ਆਂ ਆਪਾਂ ਲੋਕਾਂ ਨੂੰ ਵੀ ਇਹੀ رائے ਦੇਵਾਂਗੇ ਇਹੀ ਜਿਵੇਂ ਸਭ ਨੂੰ ਵੀ ਆ ਗਿਆ ਜਿਹੜੇ ਲੀਟਰ ਨੇ ਕੰਮ ਕਰੇ ਨੇ ਉਹਨਾਂ ਦੇ ਕੰਮ ਦੇਖੋ ਤੇ ਉਹਨਾਂ ਦੇ ਨਾਲ ਫੇਰ ਤਰੋੜ ਜਿਹੜੇ ਕੋਈ ਕੋਈ ਕੀਤਾ ਜਿਹਨੇ ਕਰੀ ਨਹੀਂ ਕੁਝ ਉਹਦਾ ਫਾਇਦਾ ਕੀ ਉਹਦਾ ਫਾਇਦਾ